ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਜਿਹੜੇ ਭੈਣ ਭਰਾ ਪਹਿਲੀ ਵਾਰ ਵੀਡੀਓ ਦੇਖਦੇ ਹੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ 1 ਤਰੀਕ 2025 ਆਏ ਆ ਰਾਮਪੁਰਾ ਮੰਡੀ ਤੇ, ਦਿਖਾਉਂਦੇ ਆ ਫਿਰ ਕੀ ਰਹਿੰਦੇ ਅੱਜ ਦੇ ਰੇਟ। ਤੇ ਬਣੇ ਰਹੋ ਮਾਲਵਾ ਬਲੌਗਰ YouTube channel ਨਾਲ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਚੰਗਾ ਮਾੜਾ ਪਤਾ ਲੱਗਦਾ ਰਹਿੰਦਾ ਵੀ ਵੀਡੀਓ ਦੇ ਵਿੱਚ ਕੀ ਘਾਟ ਵਾਧ ਹੈ। ਤੇ ਬਣੇ ਰਹੋ ਮਾਲਵਾ ਬਲੌਗਰ YouTube channel ਨਾਲ। ਬਾਈ ਮੱਝ ਦੀ ਡਿਟੇਲ ਲੈ ਕੇ ਦੱਸਦਾ ਬਾਈ ਤੋਂ। 16, 16.5 ਲੀਟਰ ਦੁੱਧ ਦਿੱਤਾ ਬਾਈ ਕਹਿੰਦਾ, ਤੇ ਸਾਰੀ ਇਹਦੀ ਡਿਟੇਲ ਲੈਣਾ। ਤੇ ਲੇਵੇ ਤੇ ਬਿਲਕੁਲ ਉਹ ਨਾੜਾਂ ਜਿਹੀਆਂ ਬਣਦੀਆਂ ਹੁੰਦੀਆਂ, ਕਿਹੜੀਆਂ ਨਾੜਾਂ ਬਣੀਆਂ ਹੋਈਆਂ ਨੇ। ਤੇ ਇੱਕ ਵਾਰੀ ਮੈਂ ਨੇੜੋਂ ਦਿਖਾ ਦਿਆਂ ਤੇ ਸਾਰੀ ਡਿਟੇਲ ਲੈਣਾ। ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਆ?
ਪਾਤੜਾਂ ਜੀ।
ਪਾਤੜਾਂ। ਤੇ ਕਿੰਨਵੇਂ ਸੂਏ ਆ ਮੱਝ?
ਇਹ ਤੀਜੇ ਆ ਜੀ।
ਤੀਜੇ। ਤੇ ਆ ਜਾਨਵਰ ਕੀ ਆ ਇਹਦੇ ਮਗਰ?
ਮਗਰ ਕੱਟਾ।
ਕੱਟਾ। ਕਿੰਨੇ ਦਿਨਾਂ ਦੀ ਸੂਈ ਹੈ?
ਇਹ ਹੋ ਗਈ 17-18 ਦਿਨਾਂ ਦੀ।
17 18 ਦਿਨ। ਕਿੰਨੇ ਲੀਟਰ ਦੁੱਧ ਆ ਹੁਣ ਥੱਲੇ?
16.5 ਲੀਟਰ ਆ ਜੀ।
16.5 ਲੀਟਰ ਦੁੱਧ ਹੈ, ਠੀਕ ਹੈ। ਤੇ ਆ ਦੇ 16.5 ਲੀਟਰ ਦੁੱਧ। ਤੇ ਰੇਟ ਬਾਰੇ ਮਾੜਾ ਜਿਹਾ ਤੋਰੀ, ਇੱਧਰ ਨੂੰ ਤੋਰ ਦਿਆ ਜਾ। 16.5 ਲੀਟਰ ਦੁੱਧ ਦੱਸਦਾ ਬਾਈ। ਤੇ ਕੁਛ ਥੋੜੇ ਦਿਨਾਂ ਦੀ, ਇੱਕ ਵਾਰੀ ਤੋਰਾ ਤਾਰਾ ਚੈੱਕ ਕਰ ਲਓ। ਆ ਲਓ ਜੀ, ਇੱਕ ਵਾਰੀ ਆਰਡਰ ਉਡਰ ਚੈੱਕ ਕਰ ਲਓ ਤੇ ਇਹਦੀ ਡਿਟੇਲ ਲੈ ਕੇ ਦੱਸਦਾ ਬਾਈ ਤੁਹਾਨੂੰ। ਹੁਣ ਡਿਮਾਂਡ ਕੀ ਕਰਦੇ ਹੋ ਬਾਈ ਇਹਦੀ?
1.60 ਹੈ ਜੀ ਡਿਮਾਂਡ।
1.60 ਮੌਕੇ ਤੇ ਮਾਣ ਤਾਨ ਕਰ ਦੋਗੇ?
ਮਾਣ ਤਾਨ ਕਰ ਦਾਂਗੇ। ਡੇਢ ਤੋਂ ਥੱਲੇ ਦੇ ਦਾਂਗੇ।
ਡੇਢ ਤੋਂ ਥੱਲੇ ਦੇ ਦੋਗੇ, ਠੀਕ ਹੈ। ਤੇ ਡੇਢ ਤੋਂ ਥੱਲੇ ਦੇ ਦਾਂਗੇ ਕਹਿੰਦਾ ਬਾਈ, 1.60 ਮੰਗਦਾ। ਤੇ ਮੋਬਾਈਲ ਨੰਬਰ ਲੈਣਾ ਬਾਈ ਤੋਂ, ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
84277 73496।
ਇੱਕ ਵਾਰੀ ਫਿਰ ਬੋਲ ਦਿਓ।
84277 73496।
ਲੈ ਬਾਈ ਨਾਲ ਸੰਪਰਕ ਕਰ ਲਿਓ। ਸੂਏ ਕਿਵੇਂ? ਤੀਜੇ ਸੂਏ, ਤੀਜੇ ਸੂਏ ਆ। ਇੱਕ ਵਾਰੀ ਮੈਂ ਫੇਰ ਚੈੱਕ ਕਰਵਾ ਦਿਆਂ ਨੇੜੇ। ਆ ਲਓ ਜੀ, ਇੱਕ ਵਾਰ ਦੂਰੋਂ ਦਿਖਾ ਦਿਆਂ।
ਆਪਾਂ ਚੰਗੇ ਕੱਦ ਕਾਠ ਵਾਲੀ ਬਾਈਆਂ ਦੀ ਝੋਟੀ ਤੋਰ ਕੇ ਦਿਖਾਉਣੇ ਆ। ਹਰਿਆਣੇ ਵਾਲੀ ਆ ਜਾਂਦੇ ਆ ਨਾ?
ਹਾਂ, ਹਰਿਆਣੇ ਵਾਲੀ।
ਤੇ ਪਿੱਠ ਪੁੜੇ ਦੇਖੋ ਤੁਸੀਂ, ਕਿੰਨੇ ਖੜਮੇ ਪਿੱਠ ਪੁੜੇ ਦੀ ਆ। ਤੇ ਥਣ ਹਵਾਨਾ ਇਧਰੋਂ ਬੈਕ ਸਾਈਡ ਥੋੜਾ ਤੁਸੀਂ ਦੇਖ ਸਕਦੇ ਹੋ ਨਾ। ਕੱਦ ਕਾਠ ਬਹੁਤ ਹੈਗਾ। ਡਿਟੇਲ ਆਪਾਂ ਬਾਈ ਤੋਂ ਲੈਣੇ ਆ ਸਾਰੀ। ਹਰਿਆਣੇ ਚੋਂ ਜਿਹੜੀ ਝੋਟੀ ਲੈ ਕੇ ਆਇਆ ਬਾਈ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆਪਾਂ। ਹੁਣ ਆਪਾਂ ਥਣ ਹਵਾਨਾ ਦਿਖਾ ਦਈਏ ਕੇਰਾਂ ਨੇੜੋਂ। ਥਣ ਹਵਾਨਾ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗਿਆ ਹੋਇਆ ਆਰਡਰ ਆਰਡਰ ਇਹਨੂੰ। ਚਾਰੇ ਥਣ ਪੂਰੇ ਹੈਗੇ।
ਲੈ ਬਈ ਇੱਕ ਵਾਰੀ ਥਣ ਹਵਾਨਾ ਦੇਖ ਲਓ, ਚੈੱਕ ਕਰ ਲਓ, ਸਾਰੀ ਡਿਟੇਲ ਲਵਾਂਗੇ ਬਾਈ ਤੋਂ,
ਫੇਸ ਕੁਆਲਿਟੀ ਦੇਖ ਸਕਦੇ ਹੋਗੇ।
ਕਿੰਨਾ ਦੁੱਧ ਤੇ ਮੋਬਾਈਲ ਨੰਬਰ।
ਬਾਕੀ ਅੱਜ ਬਾਈ ਨਾਲ ਕਰਦੇ ਗੱਲਬਾਤ। ਬਾਈ ਸਤਿ ਸ੍ਰੀ ਅਕਾਲ। कहाँ से आए हो भाई?
ये रतनपुरा गांव से आया जी।
रतनपुरा गांव से। कौन सा जिला रह जाता है?
ये हनुमानगढ़ जिला में।
हनुमानगढ़ जिला। एक ही झोटी लेके आए हो?
हाँ जी, हाँ जी।
कैमे सुए है ये? कौन कौन से ब्यांत में है?
तीसरे, तीसरे।
तीसरे ब्यांत में है। बच्चा कौन क्या है इसमें?
ਪਾਡੀ।
कटड़ी।
ਕੱਟੜੀ ਹੈ, ਕੱਟੜੀ, ਠੀਕ ਹੈ।
ठीक है, ठीक है। बात करें भाई, दूध कितना है इसके नीचे?
पिछले ब्याह 24 किलो दूध था, तीसरे ब्याई है।
दूसरे ब्याह तो 24 किलो दूध था।
तीसरी बारी ब्याई है।
तीजी बार ब्याई है।
दूसरा दिन है।
दूसरा दिन ही है अभी। ठीक है, क्या उम्मीद रहेगी भाई इसको? कितनी उम्मीद रहेगी दूध की इसकी?
दूध 26-27 किलो देगी।
26-27 किलो। ਠੀਕ ਆ। ਲੈ ਵੀ 26-27 ਕਿਲੋ ਬਾਈ ਕਹਿੰਦਾ ਦੁੱਧ। ਤੋਰੀ ਮਾੜਾ ਜਿਹਾ ਇਹਨੂੰ ਤੋਰ ਦੇ।
ਥੋੜਾ ਤੋਰ ਦੇ।
ਦੂਸਰੇ ਸੂਏ ਨੇ ਬਾਈ ਕਹਿੰਦਾ 24 ਕਿਲੋ ਦੁੱਧ ਦਿੱਤਾ ਹੈਗਾ ਤੇ ਹੁਣ 25-26 ਕਿਲੋ ਦੁੱਧ ਦੀ ਉਮੀਦ ਆ ਗਈ। ਝੋਟੀ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਬਰਦਸਤ ਆ ਗਈ।
ਝੋਟਾ ਹੀ ਹੈਗਾ।
ਹਾਂ, ਝੋਟੇ ਹੀ ਆ ਬਾਈ ਦੇ ਕਹਿਣ ਮੁਤਾਬਕ। ਤੇ ਕੱਦ ਕਾਠ ਵੀ ਬਹੁਤ ਆ, ਦੇਖੋ ਤੁਸੀਂ ਨਾ, ਬੰਦੇ ਦੇ ਸਿਰ ਤੱਕ ਜਾਂਦੀ ਆ ਝੋਟੀ। ਤੇ ਦੁੱਧ ਜਿਹੜਾ ਬਾਈ ਕਹਿੰਦਾ 26-27 ਕਿਲੋ ਉਮੀਦ ਆ। ਬਾਕੀ ਤੁਸੀਂ ਵੀਡੀਓ ਦੇਖ ਕੇ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਕਿੰਨਾ ਦੁੱਧ ਦੇ ਸਕਦੀ ਹੈ ਝੋਟੀ। ਬਾਈ, ਬਾਤ ਕਰੀਏ इसकी, क्या रेट रखा है मोल इसका?
3 लाख।
3 लाख। लेन देन कहाँ पर होगा?
2.5 लाख तक हो जाएगा।
ठीक है। नंबर बोलो अपना।
83 989 555 87।
83 989 555 87। ਠੀਕ ਆ ਬਾਈ, ਇਹ ਨੰਬਰ ਆ ਬਾਈਆਂ ਦਾ, ਅਗਰ ਕਿਸੇ ਨੇ
ਇਹ ਲੀਲੀ ਰਾਵੀ ਚ ਪੈਂਦੀ ਆ, ਲੀਲੀ ਰਾਵੀ ਚ ਪੈਂਦੀ ਆ। ਅੱਛਾ, ਠੀਕ ਹੈ। ਲੀਲੀ ਰਾਵੀ ਚ ਪੈਂਦੀ ਆ ਬਾਈ। ਸਾਰੀ ਡਿਟੇਲ ਲੈਣੇ ਤੋਂ ਕਿੰਨਾ ਦੁੱਧ ਦਿੰਦੀ ਆ ਤੇ ਥੋੜੀ ਜਕੜੀ ਜੇ ਚੱਲਦੀ ਆ। ਬਾਈ ਗਾਈ ਤੋਰ ਕੇ ਦਿਖਾਉਂਦਾ ਤੇ ਦੇਖਦੇ ਆ ਵੀ ਕੀ ਰੇਟ ਤੇ ਕਿੰਨਾ ਦੁੱਧ, ਸਾਰੀ ਡਿਟੇਲ ਬਾਈ ਤੋਂ ਲੈ ਕੇ ਦੱਸ ਦਿਆਂ ਗਾਈ ਦੀ। ਤੇ HF ਚ ਪੈਂਦੀ ਹੈ। ਤੇ ਲਿਓਟਾ ਲੂਟਾ ਕਰ ਲਓ ਇੱਕ ਵਾਰੀ ਚੈੱਕ, ਤੋਰਾ ਤਾਰਾ ਕਰੋ ਚੈੱਕ ਬਾਈ ਦਾ। ਆ ਲਓ ਜੀ, ਆ ਜਾ ਮੋੜ ਲਿਆ ਪੂਰੀ। ਦੱਸਦੇ ਆ ਬਾਈ ਤੋਂ ਡਿਟੇਲ ਲੈ ਕੇ ਵੀ ਕੀ ਰੇਟ, ਕਿੰਨਾ ਮੁੱਲ ਤੇ ਕਿੱਥੋਂ ਆਇਆ ਤੇ ਕਿਵੇਂ ਸੂਏ, ਸਾਰੀ ਡਿਟੇਲ ਲੈਣੇ ਆ ਇਹਦੀ ਬੱਚੀ ਦੀ। ਬਿਲਕੁਲ ਸਿਰਾ ਗੱਲਬਾਤ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆਪਣਾ?
ਹੰਡਿਆਇਆ ਪਿੰਡ ਹੈ।
ਹੰਡਿਆਇਆ। ਅੱਛਾ, ਕਿਵੇਂ ਸੂਏ ਹੁਣ ਬੱਚੀ ਇਹ?
ਦੂਜੇ ਸੂਏ ਸੂਈ ਹੈ।
ਦੂਜੇ ਸੂਏ। ਐਗਤੀ ਮਗਰ ਕੀ ਆ?
ਬੱਚੀ ਹੈ ਜੀ।
ਬੱਚੀ ਆ। HF ਚ ਪੈਂਦੀ ਆ?
ਹਾਂਜੀ।
ਤੇ ਇਹ ਬੱਚੀ ਦਾ ਟੀਕਾ ਵਾ, ਸੀਮਨ ਕੀ ਦਾ?
ਸੀਮਨ ਰਾਜੇ ਮੈਨੂੰ ਨਹੀਂ ਪਤਾ, ਮੁੰਡੇ ਨੂੰ ਪਤਾ ਮੇਰੇ ਨੂੰ ਸੀਮਨ ਬਾਰੇ।
ਸੀਮਨ ਬਾਰੇ ਮੁੰਡੇ ਨੂੰ ਪਤਾ ਹੈ।
ਹਾਂ।
ਠੀਕ ਹੈ। ਤੇ ਕਿੰਨੇ ਲੀਟਰ ਦੁੱਧ ਆ ਹੁਣ ਇਹਦੇ ਥੱਲੇ?
ਇਹਦੇ ਥੱਲੇ ਹੁਣ 25-26 ਕਿਲੋ ਹੈਗਾ, 30 32 ਕਿਲੋ ਦਿੰਦੀ।
25-26 ਲੀਟਰ ਹੈਗਾ।
ਹਾਂ, ਬੌਲਾ ਹੀ ਆ ਇਹ ਤਾਂ।
30-32 ਕਿਲੋ ਦਿਓ?
ਹਾਂ, ਦਿਓ ਆਰਾਮ ਨਾਲ।
ਅੱਛਾ, ਠੀਕ ਹੈ। ਤੇ ਕੀ ਡਿਮਾਂਡ ਕਰਦੇ ਹੁਣ ਇਹਦੀ ਬੱਚੀ ਦੀ?
1.25 ਲੱਖ ਰੁਪਏ ਮੰਗਦੇ।
1.25 ਲੱਖ। ਠੀਕ ਹੈ, 1.25 ਲੱਖ ਮੰਗਦੇ ਹੋ। ਤੇ ਦੁੱਧ ਕਿੰਨੇ ਲੀਟਰ ਦੱਸਿਆ?
30-32 ਲੀਟਰ।
30-32 ਲੀਟਰ ਦਊ, ਹੁਣ 25 ਲੀਟਰ ਹੈ?
25-26 ਤਿਆਰ ਆ, ਬੌਲਾ ਹੀ ਆ ਹਜੇ।
ਅੱਛਾ, ਤੇ ਮੋਬਾਈਲ ਨੰਬਰ ਬੋਲੋ ਇੱਕ ਵਾਰ ਤੁਹਾਡਾ।
98763 66634।
ਅੱਛਾ ਜੀ, ਤੇ ਇੱਕ ਵਾਰੀ ਫਿਰ ਬੋਲ ਦਿਓ।
98763 66634।
ਤੇ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਬੋਲਤਾ। ਤੇ ਜ਼ਬਰਦਸਤ ਵੈੜੀ ਹੈਗੀ, HF ਚ ਪੈਂਦੀ।
ਇਹ ਮੱਝ ਦੀ ਜਾਣਕਾਰੀ ਲੈ ਕੇ ਦਿੰਦੇ ਆ ਤੇ ਬੜੀ ਜ਼ਬਰਦਸਤ ਮੱਝ ਹੈਗੀ ਤੇ ਮਗਰ ਕਟਰੂ ਹੈ। ਇੱਕ ਪੁੱਛਦਾ ਵੀ ਕੱਟਾ ਹੈ ਸੱਕ ਬੰਦਾ, ਤੇ ਸਾਰੀ ਡਿਟੇਲ ਲੈ ਕੇ ਦੱਸਦਾ ਇਹਨਾਂ ਤੋਂ ਵੀ ਕੀ ਰੇਟ ਤੇ ਕੀ ਭਾਅ ਅੱਜ ਦਾ। ਤੇ ਲੈ ਬਾਈ ਤੋਰ ਦੇ ਥੋੜਾ ਜਿਹਾ, ਤੋਰਾ ਤਾਰਾ ਕਰਵਾ ਦਈਏ ਇੱਕ ਵਾਰੀ ਚੈੱਕ। ਇਹ ਲੋਕਲ ਹੀ ਆ ਬਾਈ ਰਾਮਪੁਰੇ ਦੇ। ਤੇ ਥੋੜਾ ਜਿਹਾ ਤੋਰਾ ਤਾਰਾ ਕਰਾ ਦੇ ਚੈੱਕ। ਇਹ ਤੋਰ ਦੇ ਮਾੜਾ ਜਿਹਾ, ਆਇਆ ਮੋੜ ਲਿਆ।
ਆ ਜਾ ਬਣਾਈਏ।
ਲੈ ਤੋਰ ਦੇ ਹੁਣ। ਇਹਦਾ ਰੇਟ ਦੱਸ ਦੇ ਬਾਈ ਕੀ ਆ ਹੁਣ। ਲੈ ਆ ਜਾ ਬੰਨ ਦੇ।
ਲੈ ਵੀ ਦੋਸਤੋ, ਇੱਕ
ਇਹਦੇ ਮਗਰ ਆ ਜਾਨਵਰ ਕੀ ਆ ਬਾਈ? ਕਟਰੂ ਆ। ਬੰਨ ਲੈ, ਬੰਨ ਲੈ ਇੱਕ ਮਿੰਟ। ਕੱਟੀ ਆ। ਕਿੰਨੇ ਕੁ ਦਿਨਾਂ ਦੀ ਸੂਈ ਆ? ਹੈ 2-3 ਦਿਨਾਂ ਦੀ ਸੂਈ ਆ। ਠੀਕ ਆ, ਬੰਨ ਦੇ, ਬੰਨ ਦੇ, ਫਿਰ ਦੱਸਦੇ ਆ, ਪੁੱਛਦੇ ਆ ਬਾਈ ਤੋਂ। ਸਾਰੀ ਡਿਟੇਲ ਲੈਣਾ ਇਹਦੀ ਵੀ ਕਿੰਨੇ ਪੈਸਿਆਂ ਦੀ ਤੇ ਕਿੰਨਾ ਦੁੱਧ ਹੈ ਇਹਦੇ ਥੱਲੇ। ਤੇ ਮੱਝ ਪੂਰੀ ਜ਼ਬਰਦਸਤ ਹੈ। ਤੇ ਬੰਨ ਲੈਣ ਦੇ ਬਾਈ ਨੂੰ। ਇਹ ਤੇ ਉਹ ਦੋਨੇ ਮੱਝਾਂ ਇੱਕੇ ਬਾਈ ਕੋਲੇ ਆ। ਲੈ ਆ ਜਾ, ਦੱਸ ਦੇ ਸੋਹਣਿਆ, ਕਿੰਨੇ ਲੀਟਰ ਦੁੱਧ ਆ ਇਹਦੇ ਥੱਲੇ? ਹੈ 20 ਲੀਟਰ ਦੁੱਧ। ਠੀਕ ਹੈ। ਤੇ ਕੀ ਡਿਮਾਂਡ ਕਰਦੇ ਹੋ? ਸਰਦਾਰ ਨੂੰ ਪਤਾ ਹੈ, ਚੱਲ ਕੋਈ ਨਹੀਂ। ਸਾਰੀ ਡਿਟੇਲ ਇਹਨਾਂ ਦੋਨਾਂ ਮੱਝਾਂ ਦੀ ਬਾਈਆਂ ਤੋਂ ਲੈਣਾ। ਕੋਈ ਨਹੀਂ, ਰੋਕ ਕੇ ਵੀ ਦਿਖਾਈਏ। ਕੀ ਰੇਟ ਹੈ ਇਹਦਾ?
2 ਲੱਖ ਹੈ ਜੀ।
2 ਲੱਖ। ਤੇ ਦੂਜੀ ਕਿਹੜੀ ਨਾਲ ਦੀ ਆ?
125 ਜੀ।
2.25। ਠੀਕ ਹੈ। ਤੇ ਮੋਬਾਈਲ ਨੰਬਰ ਬੋਲੋ ਤੁਹਾਡਾ।
627 90 97।
ਹਾਂ, ਦੁਬਾਰੇ ਫੇਰ ਇੱਕ ਵਾਰੀ।
627 90 97।
ਹਾਂ, ਠੀਕ ਹੈ। ਤੇ ਦੁੱਧ ਕਿੰਨੇ ਕਿੰਨੇ ਲੀਟਰ ਹੈ ਇਹਨਾਂ ਥੱਲੇ?
ਹੈਗਾ ਜਿਹਦੇ ਆਪਣਾ ਨਰਮ ਕਰੇ।
20-20 ਲੀਟਰ ਹੈਗਾ ਦੁੱਧ। ਅੱਛਾ, 20-20 ਲੀਟਰ ਦੁੱਧ ਹੈ। ਤੇ ਨਾਂ ਕੀ ਆਪਣਾ?
ਹਰਪਾਲ ਸਿੰਘ ਜੀ।
ਹਰਪਾਲ ਸਿੰਘ। ਇੱਥੋਂ ਦੇ ਹੀ ਹੈ?
ਇੱਥੋਂ ਰਾਮਪੁਰਾ ਜੀ।
ਰਾਮਪੁਰੇ ਨੌਰਾ ਆਪਣਾ। ਠੀਕ ਹੈ। ਲੈ ਇੱਕ ਵਾਰੀ ਫੇਰ ਦਿਖਾ ਦਿਆਂ ਤੇ
ਲੈਣ ਦੇਣ ਕਿੱਥੋਂ ਤੱਕ ਹੋ ਜੂਗਾ?
ਦਿਖਾਉਂਦੇ ਆ।
ਦੋਨੇ ਤੋਰ ਕੇ ਦਿਖਾਉਣਾ ਪਹਿਲੇ।
ਆ ਮੱਝਾਂ ਦਾ ਇੱਕੇ ਬਾਈ ਕੋਲੇ ਆ। ਦਿਖਾਉਂਦੇ ਆ ਤੁਹਾਨੂੰ, ਇਹਨਾਂ ਦੀ ਸਾਰੀ ਡਿਟੇਲ ਲੈ ਕੇ ਦੱਸਾਂਗੇ ਵੀ ਕੀ ਰੇਟ ਤੇ ਕਿੰਨਾ ਦੁੱਧ, ਕਿਵੇਂ ਆਪਾਂ ਰੋਜ਼ ਦੀ ਥਾਂ ਪੁੱਛਦੇ ਹੁੰਦੇ ਆ, ਤੇ ਕੀ ਮੋਬਾਈਲ ਨੰਬਰ ਤੇ ਕਿਹੜਾ ਪਿੰਡ, ਸਾਰੀ ਡਿਟੇਲ ਲੈਣੇ ਇਹਨਾਂ ਦੋਨੇ ਮੱਝਾਂ ਦੀ। ਤੇ ਬਣੇ ਰਹੋ ਵੀਡੀਓ ਨਾਲ। ਅੱਜ ਸਾਲ ਦੀ ਪਹਿਲੀ ਵੀਡੀਓ ਹੈ ਇਹ 25 ਦੀ, ਤੇ ਸਾਰੀ ਡਿਟੇਲ ਲੈਣੇ ਇਹਦੇ ਬਾਰੇ ਸਾਰਾ।
ਬਾਕੀ ਆਜੋ ਬਾਈ ਨਾਲ ਆਪਾਂ ਕਰਦੇ ਆ ਤੇ ਨੰਬਰ ਲੈ ਲੈਂਦੇ ਆ। ਕਿਹੜਾ ਸੂਬਾ ਬਾਈ? ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਬਾਈ ਦਾ?
ਬਾਈ ਦਾ ਲਖਵਿੰਦਰ ਸਿੰਘ ਆ ਜੀ।
ਪਿੰਡ?
ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ।
ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ। ਕੈ ਪਸ਼ੂ ਲੈ ਕੇ ਆਏ ਬਾਈ ਮੰਡੀ ਤੇ?
ਪਸ਼ੂ ਛੇ ਲੈ ਕੇ ਆਏ।
ਛੇ ਲੈ ਕੇ ਆਏ। ਜਿਹੜੇ ਆ ਖੜੇ ਆਪਣੇ ਹੀ ਆ ਸਾਰੇ?
ਹਾਂ ਹਾਂ ਜੀ, ਹਾਂ ਜੀ।
ਠੀਕ।
ਇੱਕ ਮੈਂ ਵੇਚ ਗਈ।
ਇੱਕ ਵੇਚ ਗਈ ਤੂੰ ਪਹਿਲਾਂ। ਠੀਕ ਆ ਬਾਈ, ਜਿਹੜੀ ਆਪਾਂ ਇਹ ਦੋਨੇ ਤੋਰੀਆਂ ਗਈਆਂ, ਇਹਨਾਂ ਦੀ ਡਿਟੇਲ ਦੇ ਦਿਓ ਦੋਨਾਂ ਦੀ।
ਇਹ ਤੀਜਾ ਤੀਜਾ ਸੂਆ ਨੇ।
ਦੋਨੇ ਤੀਜਾ ਤੀਜਾ ਸੂਆ ਨੇ।
ਪਰਸੋਂ ਸੂਈਆਂ ਨੇ ਹੱਥ ਨੇ।
ਪਰਸੋਂ ਹੱਥ ਨਹੀਂ ਸੂਈਆਂ ਗਈਆਂ।
ਬੌਲੀ ਤੋਂ ਖਾਲੀ ਆ।
ਠੀਕ ਆ। ਕਿੰਨੇ ਕਿੰਨੇ ਦੁੱਧ ਦੀ ਉਮੀਦ ਆ ਬਾਈ ਇਹਨਾਂ ਤੋਂ?
ਦੁੱਧ ਇਹਨਾਂ ਦੇ 18 18, 19 19 ਕਿਲੋ ਉਮੀਦ।
18 18, 19 19 ਕਿਲੋ। ਠੀਕ ਆ। ਤੀਜੇ ਤੀਜੇ ਸੂਏ ਹੈਗੀਆਂ, 18 18, 19 19 ਕਿਲੋ ਦੁੱਧ ਦੀ ਉਮੀਦ ਆ ਬਾਈ ਕਹਿੰਦਾ। ਚੰਗਾ ਥਣ ਹਵਾਨਾ ਲੱਗਿਆ ਹੋਇਆ ਦੇਖ ਸਕਦੇ ਤੁਸੀਂ, ਬਹੁਤ ਡਬਲ ਥਣ ਹਵਾਨੇ ਦੀਆਂ ਹੈਗੀਆਂ।
ਦੇਖ ਲੈ ਜੀ।
ਬਾਈ ਰੇਟ ਦੀ ਗੱਲ ਆ ਜਾਂਦੀ, ਰੇਟ ਕੀ ਕਰਤਾ?
ਰੇਟ ਜੋੜੇ ਦਾ 1.5 3 ਲੱਖ ਰੁਪਈਆ ਕਰਦਾ।
ਜੋੜੇ ਦਾ 3 ਲੱਖ, ਮਾਨਦਾਨ ਹੋ ਜੂ ਖੁੱਲਾ?
ਹਾਂ, ਹੋ ਜੂ, ਹੋ ਜੂ।
ਠੀਕ ਆ। ਲੈ ਵੀ ਬਾਈ ਕਹਿੰਦਾ ਜੋੜੇ ਦਾ 3 ਲੱਖ ਰੁਪਇਆ ਮੁੱਲ ਕਰਦੇ ਆ ਅਸੀਂ, ਮਾਨਦਾਨ ਵਧੀਆ ਹੋ ਜਾਊਗਾ। ਬੱਚੇ ਕੀ ਆ ਬਾਈ ਦੋਨਾਂ ਮਗਰ?
ਇੱਕ ਮਗਰ ਕੱਟਾ, ਉਹਦੇ ਮਗਰ ਕੱਟੀ ਆ।
ਇੱਕ ਮਗਰ ਕੱਟਾ ਗਿਆ, ਇੱਕ ਮਗਰ ਕੱਟੀ ਆ, ਦੋਨੇ ਹੈ ਤੀਜੇ ਸੂਈ ਆ।
ਹਾਂ, ਤੀਜੇ
ਠੀਕ ਆ, ਕੱਲ ਪਰਸੋਂ ਹੀ ਸੂਈਆਂ ਗਈਆਂ, ਤਾਜ਼ੀਆਂ ਸੂਈਆਂ ਹੋਈਆਂ। ਤੇ ਨੰਬਰ ਬੋਲ ਦੇ ਬਾਈ ਆਪਣਾ ਇੱਕ ਵਾਰੀ।
83608 78304।
83608 78 304।
304। ਇੱਕ ਹੋਰ ਲਾ ਦੇ।
ਲੈ ਵੀ ਇਹ ਬਾਈਆਂ ਦਾ ਨੰਬਰ ਆ, ਜੇ ਕਿਸੇ ਭਰਾ ਨੇ।
ਇੱਕ ਹੋਰ ਲਾਏ ਨੰਬਰ।
ਇੱਕ ਨੰਬਰ ਹੋਰ ਬੋਲ ਦੇ।
98788 16793।
98788 16793।
ਹਾਂ,
ਠੀਕ ਆ। ਲੈ ਵੀ ਇਹ ਦੋ ਨੰਬਰ ਆ, ਜੇ ਕਿਸੇ ਭਰਾ ਨੇ ਆ ਮੱਝਾਂ ਲੈਣੀਆਂ ਗੀਆਂ ਤਾਂ ਬਾਈਆਂ ਨਾਲ ਸੰਪਰਕ ਕਰ ਲਓ। ਜਿਹੜੀਆਂ ਬਾਈ ਆ ਦੋ ਹੋਰ ਆ ਗਈਆਂ ਇੱਧਰਲੀਆਂ, ਇਹਨਾਂ ਦੀ ਵੀ ਡਿਟੇਲ ਦੇ ਦੇ।
ਆਹ ਪਹਿਲੇ ਤੋਰ ਦੇ ਨੂੰ ਵੀ। ਆ ਪਹਿਲੇ ਸੂਏ ਕੱਟੀ ਆ।
ਪਹਿਲੇ ਸੂਏ ਆ। ਲੈ ਵੀ ਮਿੱਤਰੋ, ਆ ਪਹਿਲੇ ਸੂਏ ਆ ਗਈ, ਬਹੁਤ ਸ਼ੌਕੀਨ ਝੋਟੀਆਂ ਬਾਈਆਂ ਕੋਲੇ, ਸਟਾਕ ਆ ਜਿਹੜਾ ਕੁਛ ਸ਼ੌਕੀਨ ਅਗਲਾ ਕੇ ਆਇਆ।
ਲੈ ਵੀ ਪਹਿਲਣ ਮੱਝ ਚਵਾਉਂਦੇ ਆ।
ਆਹ ਪਹਿਲੇ ਸੂਏ ਦੀ ਝੋਟੀ ਜਿਹੜੀ ਤੁਹਾਨੂੰ ਤੋੜ ਕੇ ਦਿਖਾਉਣਾ, ਦੇਖੋ ਤੁਸੀਂ ਇਹ
ਪਹਿਲਣ ਮੱਝ ਹੈ, ਇੱਕ ਵਾਰੀ ਤੋਰਾ ਤਾਰਾ ਚੈੱਕ ਕਰਵਾ ਦਈਏ, ਇਹਦੀ ਵੀ ਡਿਟੇਲ ਲੈ ਕੇ ਦੱਸਾਂਗੇ ਸਾਰੀ। ਤੇ ਬੰਨ ਲਾ ਬਾਈ ਓਏ। ਤੇ ਇਹਦੀ ਵੀ ਇਹ ਮੀਣੀ ਆ ਬਾਈ, ਕਿੰਨੇ ਸੂਏ ਆ? ਦੂਜੇ, ਠੀਕ ਆ, ਦੂਜੇ ਸੂਏ। ਤੇ ਸਾਰੀ ਇਹਦੀ ਵੀ ਡਿਟੇਲ ਲੈਣਾ। ਤੇ ਮੀਣੀ ਹੈਗੀ ਤੇ ਸਾਰੀ ਡਿਟੇਲ ਲੈਣਾ ਇਹਦੇ ਵੀ। ਬੰਨ ਲਾ ਵੀ ਰਿਆ। ਤੇ ਸਾਰਿਆਂ ਦੀ ਇਹਨਾਂ ਦੀ ਇਸ ਜੋੜੇ ਦੀ ਵੀ ਇਕੱਠੀ ਡਿਟੇਲ ਲੈ ਕੇ ਦੱਸਦੇ ਆ ਬਾਈਆਂ ਤੋਂ। ਉਸੇ ਬਾਈਆਂ ਕੋਲ ਹੀ ਆਏ ਵੀ ਮੱਝ, ਤੇ ਸਾਰੀ ਡਿਟੇਲ ਦਾ ਪਤਾ ਕਰਦਾ ਇਹਦੇ ਤੋਂ।
4 ਦੰਦ
ਉਹ ਬੈਠੂਗੀ ਬੈਠੂਗੀ। ਆ ਲਓ ਜੀ, ਪਹਿਲੇ ਸੂਏ ਕੱਟੀ ਆ ਵੀਰੇ ਇਹ।
ਕੱਟੀ 8 ਕਿਲੋ 17 ਕਿਲੋ ਬਾਈ ਕਹਿੰਦਾ ਦੁੱਧ ਆ ਗਿਆ, ਜਮਾ ਤਿਆਰ ਆ। ਦੇ ਸਕਦੇ ਹੋ ਬੋਡੀ ਬਣਤਰ ਦੀ ਨਾ, ਥਣ ਹਵਾਨੇ ਦੀ ਵੀ ਦੇ ਸਕਦੇ ਹੋ, ਦੇਖੋ ਤੁਸੀਂ।
ਤੇ ਸਾਰੀ ਮੋਬਾਈਲ ਨੰਬਰ ਲੈ ਕੇ ਦੱਸ।
ਮੁੱਲ ਕਰਤਾ ਆਪਾਂ
160।
ਇੱਕ ਤੇ ਦੁੱਧ ਕਿੰਨਾ ਇਹਦੇ ਥੱਲੇ?
160। 15 ਤੋਂ 16 ਲੀਟਰ ਦੁੱਧ।
15 16 ਕਿਲੋ ਹਨਾ। ਬਾਕੀ ਬਾਈ ਦੋ ਡੰਗ ਚਵਾ ਕੇ ਜਾ ਸਕਦੇ। ਕਿੰਨੇ ਕੁ ਪਸ਼ੂ ਹੁੰਦੇ ਆ?
ਘਰੇ ਲੈ ਜਾਣਾ ਦੁੱਧ ਪਸ਼ੂ ਹੁੰਦਾ ਸੀ ਸੱਤ ਘਰੇ।
6-7 ਘਰੇ ਹੁੰਦਾ, ਜਦੋਂ ਮਰਜ਼ੀ ਆ ਕੇ ਚੋ ਕੇ ਤਸੱਲੀ ਨਾਲ ਜਾ ਸਕਦੇ ਆ।
ਤੇ 10 ਡੰਗ ਚੁੱਕ ਕੇ ਲੈ ਕੇ ਜਾਣਾ।
ਠੀਕ ਆ। ਲੈ ਵੀ ਬਾਈ ਕਹਿੰਦਾ ਆਪਣਾ 10 ਡੰਗ ਚੋ ਕੇ ਆ ਕੇ ਤਸੱਲੀ ਨਾਲ ਲੈ ਜਾਓ। ਬਾਈਆਂ ਕੋਲ ਚੰਗੇ ਆ, ਚੰਗੇ ਦੁੱਧ ਰਕਾਨ ਵਾਲੀਆਂ ਮੱਝਾਂ ਸਾਰੀਆਂ। ਬਾਕੀ ਤੁਸੀਂ ਬਾਈਆਂ ਦਾ ਨੰਬਰ ਬੋਲਤਾ, ਨੰਬਰ ਇੱਕ ਵਾਰੀ ਹੋਰ ਬੋਲ ਦਿਓ ਬਾਈ, ਨੰਬਰ ਬੋਲ ਇੱਕ ਵਾਰੀ ਹੋਰ।
ਨੰਬਰ ਬੋਲ ਦੇ।
98788 ਬਾਈ 16793 ਬਾਈ।
ਠੀਕ ਆ, ਠੀਕ ਆ। ਲੈ ਵੀ ਇਹ ਬਾਈਆਂ ਦਾ ਨੰਬਰ ਆ, ਬਾਕੀ ਤੁਸੀਂ ਸੰਪਰਕ ਕਰਕੇ ਡਿਟੇਲ ਹੋਰ ਲੈ ਕੇ ਤਸੱਲੀ ਕਰਕੇ ਦੋ ਡੰਗ ਤਸੱਲੀ ਬਾਈਆਂ ਚੋ।